ਮੁੱਖ ਮੰਤਰੀ ਭਗੰਤ ਮਾਨ ਸਾਹਿਬ ਜੀ ਨੇ ਦੇਸ਼ਾ ਕੇ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾਂ ਨੇ ਮੰਡੀ ਨਾਲ ਸੰਬੰਧ ਚਾਹੇ ਆਰਤੀਆ ਭਾਈਚਾਰਾ ਚਾਹੇ ਲੇਬਰ ਜਾਂ ਕੋਟੋਆ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ ਉਹ ਸਾਰੀਆਂ ਜਿਹੜੀਆਂ ਨੇ ਤਕਰੀਬਨ ਤੇ ਗਿਣਨ ਮੰਨ ਲੀਆਂ ਹੈ ਤੁਹਾਨੂੰ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ ਜਿੰਨੀਆਂ ਵੀ ਆਰਤੀਆ ਭਾਈਚਾਰੇ ਨਾਲ ਵੀ ਮੰਗਾਂ ਨੇ ਮੁੱਖ ਮੰਤਰੀ ਨੇ ਉਹ ਸਾਰੀਆਂ ਮੰਨ ਲਈਆਂ ਨੇ ਕਿ ਦੂਜੀ ਜਿਹੜੀ ਸਾਡੇ ਲੇਬਰਾਂ ਦੀ ਮੰਗ ਤੀ ਉਹ ਵੀ ਉਹਨਾਂ ਨੇ ਪੂਰੀ ਕਰਤੀ ਕਹਿੰਦੇ ਵੀ 3:00 ਵਜੇ ਤਕਰੀਬਨ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾ ਮੰਗ ਪਾਲੀ ਫਸਲ ਜਿਹੜੀ ਮੰਡੀ ਚ ਲੈ ਕੇ ਆਉਂਦਾ ਕੋਈ ਕੰਜਲ ਖਾਰੀ ਨਾ ਹੋਵੇ ਸਾਰਾ ਕੁਝ ਠੀਕ ਚੱਲੇ। ਬਾਰਦਾਨਾ ਠੀਕ ਆਵੇ। ਟੋਟੜਾਈ ਦਾ ਕੰਮ ਠੀਕ ਰਹੇ, ਲਿਫਟਿੰਗ ਦਾ ਕੰਮ ਠੀਕ ਰਹੇ ਔਰ ਸਾਰਿਆਂ ਨੂੰ ਵਾਜਮ ਰੇਟ ਮਿਲੇ ਜਿਹੜਾ। ਜਦੋਂ ਜਦ ਸਰਕਾਰੇ ਸਾਡੇ ਦਵਾਰ ਤੇ ਆ ਗਈ ਸਰਕਾਰੇ ਕਹਿੰਦੇ ਆ ਵੀ ਅਸੀਂ ਸਾਰਾ ਕੁਝ ਕਰਾਂਗੇ ਪਸੂ ਮਹਿਕਮੇ ਤੋਂ ਵੀ ਕੀ ਪ੍ਰੋਜੈਕਟ ਇਹਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਬਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ ਪਾਸੋਂ ਦੀ ਮੰਡੀਆ ਹੋਰ ਪਿੰਡਾਂ ਦੀਆਂ ਮੰਡੀਆਂ ਨੇ ਉਹ ਸਭ ਦੇ ਵਿੱਚ ਪਰਮਾਤਮਾ ਕਿਰਪਾ ਬਣਾ ਕੇ ਰੱਖਣ ਔਰ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਬ ਮੁੱਲ ਮਲੇ ਆਰਥਿਕ ਭਰਾਵਾਂ ਨੂੰ ਜਿਹੜਾ ਜੀ ਠੀਕ ਪ੍ਰੋਫਿਟ ਹੋਵੇ ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ ਚਾਹ ਵੇਚਣ ਵਾਲੇ ਨੂੰ ਵੀ ਉਮੀਦ ਹੁੰਦੀ ਹੈ ਹਰ ਇੱਕ ਦੀਆਂ ਪਰਮਾਤਮਾ ਚੋਲੀਆਂ ਪਰੇ ਸਾਰਾ ਕੁਝ ਠੀਕ ਠਾਕ ਰਹੇ ਅੱਜ ਦਾਣਾ ਮੰਡੀ ਨਾਬਾ ਜਿਹੜੀ ਕਿ ਏਸ਼ੀਆ ਦੀ ਦੂਸਰੇ ਨੰਬਰ ਦੀ ਸਭ ਤੋਂ ਵੱਡੀ ਮੰਡੀ ਹੈ ਜੀ ਇਹਦਾ ਦੌਰਾ ਕੀਤਾ ਮੇਰੇ ਨਾਲ ਨਾਬਾ ਆਰਥਿਕ ਸ਼ਹਿਰ ਦੇ ਪ੍ਰਧਾਨ ਕਰਮਜੀ ਸਿੰਘ ਜੀ ਲੋਹਰਾ ਔਰ ਸਾਡੇ ਸਾਰੇ ਮੈਂਬਰ ਸਹਿबान ਜਿਹੜੇ ਆ ਭਾਈਚਾਰਾ ਸਾਰਾ ਨਾਲ ਅਸੀਂ ਵਿਜ਼ਿਟ ਕਰ ਰਹੇ ਹਾਂ ਔਰ 1500 ਦੀ ਆਮਤ ਜਿਹੜੀ ਹੈ ਸ਼ੁਰੂ ਹੋ ਗਈ ਹੈ ਜੀ ਕਿਸਮ ਦੀ ਔਰ ਪ੍ਰਾਈਵੇਟ ਰੇਟ ਜਿਹੜਾ ਜੀ ਉਸ ਜੀਵਨ 2900 ਰੁਪਏ ਤੱਕ ਜਾ ਰਿਹਾ ਪ੍ਰਾਈਵੇਟ ਗੋਲੀ ਹੋ ਰਹੀ ਹੈ ਪਰ ਸਰਕਾਰੀ ਰੇਟ ਜਿਹੜਾ ਜੀ ਉਹ 2320 ਰੁਪਏ ਜਿਹੜਾ ਜੀ ਫਿਕਸ ਕੀਤਾ ਗਿਆ ਕੱਲ ਤੋਂ ਗੋਲੀਆਂ ਸ਼ੁਰੂ ਹੋ ਜਾਣੀਆਂ ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ ਕਿ ਕਈ ਵਾਰੀ ਜਿਵੇਂ ਮੰਡੀ ਦਾ ਸੀਜ਼ਨ ਆਉਂਦਾ ਤਾਂ ਬਹੁਤ ਸਾਰੀਆਂ ਜਿਵੇਂ ਪੱਲੇਦਾਰ ਜਾਂ ਸਾਡੇ ਲੀਬਰ ਜਿਹੜੀ ਹੈ ਕਈ ਚੀਜ਼ਾਂ ਨੂੰ ਲੈ ਕੇ ਉਹ ਸਰਕਾਰ ਸਾਹਮਣੇ ਮੰਗ ਰੱਖਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਹਦੇਸ਼ਾ ਕਿ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾਂ ਨੇ ਮੰਡੀ ਨਾਲ ਸੰਬੰਧ ਚਾਹੇ ਆੜਤੀਆ ਭਾਈ ਚਾਹੇ ਲੇਬਰ ਜਾਂ ਟਰੋਟਰ ਵਾਈ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ ਨੇ ਸਾਰੀਆਂ ਜਿਹੜੀਆਂ ਨੇ ਤਕਰੀਬਨ ਤੱਕ ਮੰਨ ਲਿਆ ਗਿਆ ਤੇ ਉਹ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ ਔਰ ਜਿਹੜੀਆਂ ਪੰਜਾਬ ਸਰਕਾਰ ਦੇ ਥਰੂ ਸੈਂਟਰ ਤੱਕ ਜਿਹੜੀ ਪਹੁੰਚ ਕਰਨੀ ਹੈ ਸੈਂਟਰ ਦੇ ਹੱਥ ਦੇ ਵਿੱਚ ਆਉਂਦੀਆਂ ਨੇ ਸੈਂਟਰ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਸੈਸ ਆਲਰੇਡੀ ਕੰਪਲੀਟ ਹੈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਜਿਹੜੀਆਂ ਮੰਡੀ ਚ ਲੈ ਕੇ ਆਉਂਦਾ ਕੋਈ ਖੱਜਲ ਖਾਰੀ ਨਾ ਹੋਵੇ ਸਾਰਾ ਕੁਝ ਠੀਕ ਚੱਲੇ ਬਾੜਦਾਨ ਉਹ ਟਰਾਈ ਦਾ ਕੰਮ ਠੀਕ ਰਹੇ ਲਿਫਟਿੰਗ ਦਾ ਕੰਮ ਠੀਕ ਰਹੇ ਔਰ ਸਾਰਿਆਂ ਨੂੰ ਵਾਜਮ ਰੇਟ ਮਿਲੇ ਜਿਹੜਾ ਤੇ ਇਹ ਆਪਣੀ ਕੋਸ਼ਿਸ਼ ਆ ਪ੍ਰਮਾਤਮਾ ਗਿਰਦਾਸ ਕਰਦੇ ਸੱਚੇ ਪਾਸ਼ਾ ਮੌਸਮ ਦੀ ਕਿਰਪਾ ਬਣਾ ਕੇ ਰੱਖੋ ਮੌਸਮ ਸਾਫ਼ ਸੁਥਰਾ ਰੱਖਿਓ ਕਿਉਂਕਿ ਇਹੀ 10-15 ਦਿਨ ਦਾ ਮੌਸਮ ਜਿਹੜਾ ਜੀ ਕਿਸਾਨ ਲਈ ਬੜਾ ਜ਼ਰੂਰੀ ਹੁੰਦਾ ਤਾਂ ਕਿ ਆਪਣੀ ਫਸਲ ਦੀ ਸਾਂਭ ਸੰਭਾਲ ਕਰ ਲਵੇ ਸੋ ਮੈਂ ਮੰਡੀ ਦੇ ਵਿੱਚ ਪਹੁੰਚਿਆ ਸਾਰਾ ਕੰਮ ਠੀਕ ਠਾਕ ਹੈ ਔਰ ਕਿਸਾਨ ਦੇ ਚਿਹਰੇ ਤੇ ਰੌਣਕ ਹੈ ਜੀ ਔਰ ਪਿਛਲੇ ਸਾਲ ਵੀ ਨਾਬਾ ਦੀ ਦਾਣਾ ਮੰਡੀ ਨੇ ਰਿਕਾਰਡ ਤੋੜਿਆ ਸੀ ਹੈ ਜੀ ਕਿ ਸਭ ਤੋਂ ਵੱਧ ਧਾਮਣ ਜਿਹੜੀ ਆ ਇਸ ਮੰਡੀ ਦੇ ਵਿੱਚ ਹੋਈ ਸੀ ਝੋਨੇ ਦੀ ਔਰ ਇਸ ਵਾਰ ਵੀ ਦਸਰੇ ਨੇ ਆਰਤੀ ਭਾਈਚਾਰਾ ਕਿਸਾਨ ਭਰਾ ਵੀ ਇਸ ਵਾਰ ਪਿਛਲੀ ਵਾਰ ਨਾਲ ਵੀ ਵੱਧ ਜਿਹੜਾ ਜੀ ਇੱਥੇ ਜਿਹੜਾ ਜੀ ਮਾਲ ਜਿਹੜਾ ਝੋਲਾਂ ਦਾ ਝੋਨੇ ਦਾ ਇੱਥੇ ਪਹੁੰਚਣ ਦੀ ਉਮੀਦ ਹੈ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਨਾ ਬਦ ਇਹ ਮੰਡੀ ਜਿਹੜੀ ਆ ਇਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਬਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ ਪਾਸੋਂ ਦੀ ਮੰਡੀਆ ਹੋਰ ਪਿੰਡਾਂ ਦੀਆਂ ਮੰਡੀਆਂ ਨੇ ਉਹ ਸਾਰੇ ਦੇ ਵਿੱਚ ਪਰਮਾਤਮਾ ਕਿਰਪਾ ਬਣਾ ਕੇ ਰੱਖਣ ਉਹ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਬ ਮੁੱਲ ਮਲੇ ਆਰਤੀਆਂ ਭਰਾਵਾਂ ਨੂੰ ਜਿਹੜਾ ਜੀ ਠੀਕ ਪ੍ਰੋਫਿਟ ਹੋਵੇ ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ ਚਾਹ ਵੇਚਣ ਵਾਲੇ ਨੂੰ ਵੀ ਉਮੀਦ ਹੁੰਦੀ ਹੈ ਹਰ ਇੱਕ ਦੀਆਂ ਪਰਮਾਤਮਾ ਝੋਲੀਆਂ ਭਰੇ ਹੋਣ ਸਾਰਾ ਕੁਝ ਠੀਕ ਠਾਕ ਰਹੇ ਕੇਂਦਰ ਸਰਕਾਰ ਦੇ ਵੱਲੋਂ ਅਜੇ ਪਿਛਲੇ ਸਾਲ ਦਾ ਝੋਨਾ ਜਿਹੜਾ ਨਹੀਂ ਚੁੱਕਿਆ ਗਿਆ ਉਹ ਸੈਲਰਾਂ ਚ ਦੇਖ ਰਿਹਾ ਕਿਵੇਂ ਦੇਖ ਰਿਹਾ ਜੀ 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 ਬਿਲਕੁਲ ਮੁ ਨਾਲ ਉਹਨਾਂ ਦੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਜਿਹੜਾ ਹੱਲ ਕੀਤਾ ਜਾਵੇ ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਜਿਹੜੀਆਂ ਪੰਜਾਬ ਲੈਵਲ ਤੇ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਦੀਆਂ ਆੜਤੀਆਂ ਨਾਲ ਪੰਜਾਬ ਦੀਆਂ ਮੰਡੀਆਂ ਨਾਲ ਸੰਬੰਧਤ ਪੰਜਾਬ ਸਰਕਾਰ ਦੀ ਹੱਦ ਦੇ ਵਿੱਚ ਜਿਹੜੇ ਫੈਸਲੇ ਨੇ ਸਾਰੇ ਪ੍ਰਮਾਨ ਕਰ ਲਏ ਗਏ ਨੇ ਔਰ ਉਹਦਾ ਜਲਦੀ ਨੋਟੀਫਿਕੇਸ਼ਨ ਵੀ ਹੋ ਜਾਣਾ ਜੀ ਤੇ ਬਾਕੀ ਜਿਹੜੇ ਕੇਂਦਰ ਨਾਲ ਸਬੰਧਤ ਹੈ ਜੀ ਗੱਲਬਾਤ ਉਹ ਸਾਰੀ ਮੁੱਖ ਮੰਤਰੀ ਸਾਹਿਬ ਨਾਲ ਮਿਲ ਕਰ ਰਹੇ ਆ ਤੇ ਪੋਜ਼ਿਟਿਵ ਵੀ ਉਹਦਾ ਵੀ ਰਿਸਪੋਨਸ ਜਲਦੀ ਆਏਗਾ ਜੀ ਬਿਲਕੁਲ ਤੋਂ ਤੁਮਨ ਸਾਹਿਬ ਤੁਰੰਤ ਜਿਹੜਾ ਹਸਪੀਟਲ ਦੇ ਵਿੱਚੋਂ ਸਿੱਧਾ ਹੀ ਮੀਟਿੰਗ ਦਾ ਕਰਨ ਲੱਗੇ ਬਿਲਕੁਲ ਜੀ ਬਿਲਕੁਲ ਜਲਦੀ ਮਜੇ ਕੱਲ ਜਦ ਜਿਵੇਂ ਛੁੱਟੀ ਹੋਈ ਆ ਤੇ ਸਾਰਿਆਂ ਨੇ ਦੇਖਿਆ ਸਾਰੇ ਪੰਜਾਬ ਨੇ ਜਿਵੇਂ ਛੁੱਟੀ ਹੋਈ ਆ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਬਹੁਤ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ ਪੰਜਾਬ ਨੂੰ ਬਹੁਤ ਉਮੀਦਾਂ ਨੇ ਪੁਕਤਮਨ ਸਾਹਿਬ ਤੋਂ ਕਿ ਸਾਰੇ ਪੰਜਾਬ ਦਾ ਜਿਹੜਾ ਪ੍ਰਵੇਖ ਜੁੜਿਆ ਹੋਇਆ ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਹਸਪੀਟਲ ਤੋਂ ਆਉਂਦੇ ਸਾਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਹੈ ਮੰਡੀਆਂ ਨੂੰ ਲੈ ਕੇ ਕੀਤੀ ਹੈ ਔਰ ਜਿੰਨੀਆਂ ਵੀ ਸਮੱਸਿਆਵਾਂ ਨੇ ਰਾਈਟ ਵੇ ਉਹਦਾ ਹੱਲ ਕਰਕੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਕਿਸਾਨ ਨੂੰ ਕਿਸੇ ਮਜ਼ਦੂਰ ਨੂੰ ਕਿਸੇ ਆਰਤੀਏ ਭਾਈਚਾਰੇ ਨੂੰ ਕਿਸੇ ਨੂੰ ਵੀ ਕੋਈ ਸਮੱਸਿਆ ਨਾ ਆਵੇ ਔਰ ਸਭ ਨੂੰ ਸਮੂਥਲੀ ਜੋ ਵੀ ਰਾਈਟ ਕਿਸਦਾ ਬਣਦਾ ਮਿਲੇ ਦੇਖੋ ਸਾਨੂੰ ਜੀ ਐਮਐਲਏ ਸਾਹਿਬ ਨੇ ਉਹਰੇ ਆ ਕੇ ਮੰਡੀ 'ਚ ਵਿਸ਼ਵਾਸ ਦਵਾਇਆ ਜਿੰਨੀਆਂ ਵੀ ਆਰਤੀਏ ਭਾਈਚਾਰੇ ਨੇ ਵੀ ਮੰਗਾ ਨੇ ਮੁੱਖ ਮੰਤਰੀ ਨੇ ਉਹ ਸਾਰੀਆਂ ਮੰਨ ਲਈਆਂ ਨੇ ਤੇ ਦੂਜੀ ਜਿਹੜੀ ਸਾਡੀ ਲੇਬਰਾਂ ਦੀ ਮੰਗ ਥੀ ਉਹ ਵੀ ਉਹਨਾਂ ਨੇ ਪੂਰੀ ਕਰਤੀ ਕਹਿੰਦੇ ਵੀ 3:00 ਵਜੇ ਤਕਰੀਬਨ ਲੋੜੀ ਬទਿ ਜਾਰੀ ਹੋ ਜਾਂਦਾ ਬੇ ਫਿਰ ਤਾਂ ਸਾਨੂੰ ਕੋਈ ਦਿੱਕਤ ਨਹੀਂ ਜੇ ਸਾਰੀਆਂ ਸਾਡੇ ਮੰਗਾ ਮੰਨੀਆਂ ਗਈਆਂ ਤੇ ਸਾਨੂੰ ਕੋਈ ਜਿਗਰ ਦਿੱਕਤ ਲੱਗਦੀ ਨਹੀਂ ਸਾਨੂੰ ਆਪਣੇ ਐਮ ਐਲ ਏ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇੱਕ ਦਿਨ ਸਾਡੇ ਨਾਲ ਝੂਠ ਤਾਂ ਕਦੇ ਬੋਲ ਕੇ ਨਹੀਂ ਗਏ ਇਹ ਆ ਹਮੇਸ਼ਾ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਪਾਇਦਾ ਇਹ ਤਾਂ ਸਰਕਾਰ ਲੈਵਲ ਦਾ ਕੰਮ ਹੈ ਜੀ ਸਰਕਾਰ ਨੇ ਕਰਾਉਣਾ ਹੈ ਵਿਭਾਗਾਂ ਨੂੰ ਆਪੇ ਕਹਿਣਾ ਉਹਨਾਂ ਨੇ ਜਦੋਂ ਜਦ ਸਰਕਾਰ ਇਹ ਸਾਡੇ ਦਵਾਰ ਤੇ ਆ ਗਈ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਸਾਰਾ ਕੁਝ ਕਰਾਂਗੇ ਬਸ ਉਹ ਮਹਿਕਮੇ ਤੋਂ ਫਿਰ ਕੀਰਪ੍ਰੋਸ ਕਰਨਾ ਓਕੇ